Police Darpan ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ 17 ਸਤੰਬਰ ਹੈ ਜੀ, ਔਰ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਉਤਸਵ ਇਸ ਦਿਨ ਬੜੀ ਧੂਮਧਾਮ ਨਾਲ ਹਰ ਮੰਦਰਾਂ ਵਿੱਚ ਮਨਾਇਆ ਜਾਂਦਾ ਹੈ। ਔਰ ਇਸ ਜਲੰਧਰ ਇਨਕਲੇਵ ਦੇ ਵਿੱਚ, ਖਾਂਬਰੇ ਵਿੱਚ ਇੱਕ ਬਾਬਾ ਵਿਸ਼ਵਕਰਮਾ ਜੀ ਦਾ ਮੰਦਿਰ ਹੈ ਔਰ ਇੱਥੇ ਹਰ ਸਾਲ ਬੜੀ ਧੂਮਧਾਮ ਨਾਲ ਮੇਲੇ ਦੇ ਰੂਪ ਦੇ ਵਿੱਚ ਬਾਬਾ ਜੀ ਦਾ ਜਨਮ ਉਤਸਵ ਮਨਾਇਆ ਜਾਂਦਾ ਹੈ।
गणपतिदेवता गणपति आवाहने पूजने विनियोगः। किसी उद्देश्य से हमारी कोई कामना होती है, हमारी कोई मन की भावना होती है कि हम संकल्प कर रहे हैं, चावल, फूल और दक्षिणा हाथ में ले लेंगे, बाएं हाथ में। चावल, फूल और दक्षिणा दाहिने हाथ में रखेंगे, बाएं हाथ नीचे रखेंगे ऐसे, और संकल्प किया जाता है। यहाँ जो संकल्प किया जा रहा है, आज भगवान विश्वकर्मा जन्मोत्सव पर, जयंती पर, विश्वकर्मा मंदिर पर जो है पूजन अर्चन किया जा रहा है और भगवान हमारी सबकी मनोकामना पूरी करना और साथ में यहाँ संकल्प किया जा रहा है। ये जो संकल्प किया जा रहा है, ये जो पूजन यज्ञ किया जा रहा है, ये विश्वकर्मा देव जो है सृष्टि को रचने वाले ब्रह्मा जी है, उनके पुत्र, सृष्टि की निर्माण करता वो कौन है? भगवान विश्वकर्मा जी है। तो जन कल्याण के लिए उनका आशीर्वाद बना। गोत्रस्य, गोत्र, गोत्र। कौशिकोत्पन्ना पुष्पा भामावती सौभाग्यवती भव। अपना नाम ले लेंगे सभी लोग।
ਜੀ, ਸਾਡੇ ਨਾਲ ਬੀਜੇਪੀ ਲੀਡਰ ਰਾਜਨ ਮੱਲਨ ਜੀ ਨੇ, ਇੱਕ ਸਮਾਜ ਸੇਵਕ ਨੇ ਔਰ ਕਮੇਟੀ ਦੇ ਨਾਲ ਰਲ ਕੇ ਮੋਢੇ ਨਾਲ ਮੋਢਾ ਜੋੜ ਕੇ ਇਹ ਮੰਦਿਰ ਬਣਾਉਣ ਦੇ ਵਿੱਚ ਵੀ ਇਹਨਾਂ ਦਾ ਕਾਫੀ ਸਹਿਯੋਗ ਹੈ। ਚਲੋ ਆਓ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਜੈ ਵਿਸ਼ਵਕਰਮਾ।
ਜੈ ਵਿਸ਼ਵਕਰਮਾ।
ਇਹ ਜਿਹੜਾ ਤੁਸੀਂ ਸ਼ਬਦ ਯੂਜ਼ ਕੀਤਾ ਹੈ ਕਿ ਮੇਰਾ ਯੋਗਦਾਨ ਹੈ, ਮੇਰਾ ਕੋਈ ਯੋਗਦਾਨ ਨਹੀਂ ਹੈ। ਇਹ ਵਿਸ਼ਵਕਰਮਾ ਜੀ ਨੇ ਜਿੰਨੀ ਕੁ ਮੇਰੀ ਸੇਵਾ ਲਿਖੀ ਸੀ, ਓਨੀ ਉਹਨਾਂ ਨੇ ਮੇਰੇ ਕੋਲ ਸੇਵਾ ਲਈ ਹੈ। ਬਾਕੀ ਸਾਰੀ ਮੈਂਬਰਾਂ ਦੀ, ਜਿੰਨੀ ਕਮੇਟੀ ਮੈਂਬਰਾਂ ਦੀ ਸੇਵਾ ਲਿਖੀ ਸੀ, ਓਨੀ ਓਨੀ ਉਹਨਾਂ ਨੇ ਸੇਵਾ ਲਈ ਹੈ। ਇਹ 28ਵਾਂ ਉਤਸਵ ਮਨਾਇਆ ਜਾ ਰਿਹਾ ਹੈ ਇਹ ਕਮੇਟੀ ਵੱਲੋਂ। ਮੈਂ 4-5 ਸਾਲ ਤੋਂ ਇਹਨਾਂ ਨਾਲ ਜੁੜਿਆ ਹਾਂ। ਇਹ ਪ੍ਰਧਾਨ ਜੀ ਦੱਸਦੇ ਹੁੰਦੇ ਆ ਕਿ ਅਸੀਂ ਇੱਕ ਮੰਜੇ 'ਤੇ ਮੂਰਤੀ ਰੱਖਣੀ ਜਾਂ ਫੋਟੋ ਰੱਖਣੀ, ਉਦੋਂ ਇੰਨੇ ਸੰਸਾਧਨ ਨਹੀਂ ਹੁੰਦੇ ਸੀ। 28 ਸਾਲ ਪਹਿਲਾਂ ਦੀ ਇਹ ਜਿਹੜੀ ਗੱਲ ਕਰ ਰਹੇ ਹਾਂ। ਤੇ ਕੇਲੇ ਦੇ ਪੇੜ ਕੱਟ ਲੈਣੇ ਤੇ ਸਾਈਡ 'ਤੇ ਲਗਾ ਲੈਣੇ ਸਜਾਵਟ ਵਾਸਤੇ। ਤੇ ਅੱਗੇ ਚੱਲਦੀਆਂ ਹੁੰਦੀਆਂ ਸੀ ਲੜੀਆਂ ਚੱਲਦੀਆਂ, ਹੁਣ ਤੇ ਨਵੇਂ ਬੱਚਿਆਂ ਨੂੰ ਪਤਾ ਨਹੀਂ, ਉਹ ਕਾਗਜ਼ ਦੀਆਂ ਲੜੀਆਂ ਚੱਲਦੀਆਂ ਹੁੰਦੀਆਂ, ਉਹ ਲਗਾਉਣੀਆਂ ਤੇ ਅਸੀਂ ਸਾਰਿਆਂ ਨੇ ਵਿਸ਼ਵਕਰਮਾ ਪੂਜਾ ਕਰਨੀ। ਇਹ ਉਦੋਂ ਦਾ ਸਿਲਸਿਲਾ ਸ਼ੁਰੂ ਹੋਇਆ ਹੈ। ਇਹ ਕੁੱਕੀ ਢਾਬ ਚੌਂਕ 'ਚ ਕਰਦੇ ਸੀ, ਉਦੋਂ ਦੇ ਮੇਰੇ ਇਹ ਨੋਨ ਹੋਏ ਆ 5-7 ਸਾਲ ਤੋਂ। ਤੇ ਇਹ ਉੱਦਾਂ ਤੇ 28ਵੀਂ ਹੈ, ਇਸ ਮੰਦਰ ਦੀ ਪਹਿਲੀ ਹੈ। ਮੰਦਰ ਦੇ ਜਦੋਂ ਕੰਪਲੀਟ ਹੋਣ ਤੋਂ ਬਾਅਦ ਇਹ ਪਹਿਲੀ ਹੈ। ਇਹਨਾਂ ਦੀ ਜਗ੍ਹਾ ਦਾ ਸਥਾਨ ਪ੍ਰਧਾਨ ਜੀ ਉਹਨਾਂ ਨੇ 13 ਸਾਲ ਤੋਂ ਲਿਆ ਸੀ। ਇਸ ਸਾਲ ਇਹ ਮੰਦਰ ਕੰਪਲੀਟ ਹੋਇਆ ਹੈ ਤੇ ਆਪਣੇ ਸਥਾਨ ਤੇ ਪ੍ਰਭੂ ਬਿਰਾਜੇ ਹੈ। ਉਹਨਾਂ ਦੀ ਇੱਛਾ ਸੀ ਕਿ ਜਦੋਂ ਬਿਰਾਜਣਾ ਉਦੋਂ ਬਿਰਾਜਿਆ ਹੈ। ਤੇ ਅਸੀਂ ਜਿੰਨੀ ਕੁ ਉਹਨਾਂ ਸਾਡੇ ਕੋਲ ਸੇਵਾ ਕਰਾਉਣਾ ਚਾਹਣਗੇ, ਅਸੀਂ ਉਨੀ ਕਰ ਸਕਦੇ ਹਾਂ, ਨਾ ਅਸੀਂ ਵੱਧ ਕਰ ਸਕਦੇ, ਨਾ ਘੱਟ ਸਕਦੇ ਹਾਂ। ਜੋ ਉਹਨਾਂ ਦੀ ਇੱਛਾ, ਅਸੀਂ ਉਹੀ ਕਰ ਸਕਦੇ ਹਾਂ।
ਪ੍ਰਧਾਨ ਜੀ ਮੇਰੇ ਨਾਲ ਖੜ੍ਹੇ ਹੈ, ਇਹਨਾਂ ਦਾ ਬਹੁਤ ਯੋਗਦਾਨ ਹੈ। ਇਸ ਜਿੰਨੇ ਵੀ ਕਾਰਜ ਹੈ, ਜਿੰਨੇ ਵੀ ਮੈਂਬਰ ਹੈ, ਇਹਨਾਂ ਨਾਲ ਬਹੁਤ ਦਿਲ ਤੋਂ ਜੁੜੇ ਹੋਏ ਹੈ। ਮੈਂ ਕਈਆਂ ਦਾ ਹੁਣ ਨਾਮ ਲਵਾਂ ਬਹੁਤ, ਸਾਡੇ ਕੋਲ ਟੋਟਲ 40 ਮੈਂਬਰ ਤੇ ਬਹੁਤ ਐਕਟਿਵ ਮੈਂਬਰ ਹੈ। ਕਈਆਂ ਦਾ ਨਾਮ ਮੇਰੇ ਕੋਲ ਰਹਿ ਜਾਣਗੇ, ਮੈਨੂੰ ਇੰਨੇ ਨਾਮ ਰਹਿ ਸਕਦੇ ਤੇ ਮੈਂ ਉਹਨਾਂ ਲਈ ਖਿਮਾ ਚਾਹੁੰਦਾ, ਪਰ ਸਾਰੇ ਜਿੰਨੇ ਵੀ ਕਮੇਟੀ ਮੈਂਬਰ ਆ, ਉਹਨਾਂ ਨੇ ਬਹੁਤ ਹੀ ਤਨ ਮਨ ਧਨ ਨਾਲ ਯੋਗਦਾਨ ਦਿੱਤਾ। ਇੱਕ ਮੈਂ ਉਹ ਅਰਵਿੰਦ ਜੀ ਦਾ ਤੇ ਇੱਕ ਲਾਲ ਬਾਬੂ ਦਾ, ਇਹਦਾ ਨਾਮ ਜ਼ਰੂਰ ਲੈਣਾ ਚਾਹਾਂਗਾ ਕਿਉਂਕਿ ਇਹਨਾਂ ਨੇ ਟਾਈਮ ਬਹੁਤ ਦਿੱਤਾ। ਬਾਕੀ ਉਮੇਸ਼ ਜੀ ਵੀ ਹੈ।
ਬਹੁਤ, ਉਹ ਪਹਿਲਾਂ ਤੋਂ ਹੀ ਪ੍ਰਧਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੇਵਾ ਦੇ ਵਿੱਚ ਰਹਿੰਦੇ ਸੀ।
ਹਾਂ, ਪ੍ਰਧਾਨ ਜੀ ਨਾਲ ਅਸੀਂ ਜ਼ਰੂਰ ਰੱਖਦੇ, ਬੀਜੇਪੀ ਦਾ ਅਸੀਂ ਇਕੱਠੇ ਕੰਮ ਕਰਦੇ ਹਾਂ। ਤੇ ਥੋੜ੍ਹਾ ਸਮਾਜ ਤੇ ਇਹਦੇ ਵਿੱਚ ਸਾਨੂੰ ਲੱਗਾ ਸੀ, ਇੱਥੇ ਸਮਾਜ ਨੂੰ ਸਾਨੂੰ ਜ਼ਰੂਰਤ ਆ, ਅਸੀਂ ਸਮਾਜ 'ਚ ਕੰਮ ਕਰੀਏ। ਅਸੀਂ ਅੱਗੇ ਵੀ ਕਰਦੇ ਹਾਂ ਤੇ ਉਸ ਪ੍ਰਧਾਨ ਜੀ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਕਰਦੇ ਹਾਂ, ਜਿੰਨਾ ਕੁ ਸਾਡੇ ਕੋਲ ਪਰਮਾਤਮਾ ਕਰਾਉਂਦਾ, ਓਨਾ ਕੁ ਕੋਸ਼ਿਸ਼ ਕਰਦੇ ਹਾਂ ਕਿ ਹੋ ਜਾਏ।
मेरी झोली में ये तेरी सौगात रहे, मेरी झोली में ये तेरी सौगात रहे, मेरा बाबा हमेशा मेरे साथ रहे, मेरा बाबा हमेशा मेरे साथ रहे। तेरी कृपा जो मुझ पे हो जाएगी, मेरी करनी को बाबा धो जाएगी। तेरी कृपा।
ਵਿਸ਼ਵਕਰਮਾ ਜਯੰਤੀ ਦੇ ਅੱਜ ਮਹਾਰਾਜ ਬੰਸੀਦਾਸ ਜੀ ਪਹੁੰਚੇ ਨੇ। ਚਲੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਹਾਰਾਜ ਜੀ, ਕਿੱਥੋਂ ਆਏ ਤੁਸੀਂ?
स्टेशन के पास पुरानी दाना मंडी, श्री मनोकामना सिद्ध हनुमान मंदिर, जिसके श्री महंत मंडलेश्वर श्री 1000 श्री बंसीदास जी महाराज हैं, उनका ये वेद विद्यालय चल रहा है। उस वेद विद्यालय के ये विद्यार्थी हैं और आप और हम आचार्य हैं, हम प्रधानाचार्य हैं, आप सहयोगी हैं, बाकी और विद्यार्थी हैं मध्यमा के, और अध्ययन चल रहा है। 16 जुलाई से उसका उद्घाटन हुआ है और 16 जुलाई से ये चित्रकूट से आए हुए विद्यार्थी हैं जो यहाँ पढ़ रहे हैं और पूरी तरह से चार अध्यापक हैं जो पढ़ाई करा रहे हैं और वेद अध्ययन हो रहा है, पाठ हो रहा है और उन्हीं की आज्ञा से यहाँ आए हुए हैं। महाराज जी के आदेश से यहाँ सभी लोग आए हुए हैं।
ਮੈਂ ਕੈਮਰਾਮੈਨ ਨੂੰ ਕਹਾਂਗਾ ਜੀ, ਜਿੰਨੇ ਆਏ ਆ ਨਾਲ ਮਹਾਰਾਜ ਜੀ ਦੇ ਦਿਖਾਉਣ ਦਾ ਪ੍ਰਯਾਸ ਕਰੀਏ ਆਪਾਂ। ਹਾਂਜੀ ਮਹਾਰਾਜ, ਇੱਕ ਚੀਜ਼ ਹੋਰ ਪੁੱਛਣਾ ਜੀ, ਅੱਜ ਮਹਾਰਾਜ ਬਾਬਾ ਵਿਸ਼ਵਕਰਮਾ ਜੀ ਦੀ ਜਯੰਤੀ ਹੈ, ਜਨਮ ਦਿਨ ਹੈ।
हाँ, आज विश्वकर्मा जी की जन्मतिथि दी है और उसका उत्सव मनाया जा रहा है जगह जगह मंदिरों में। अभी हम एक जगह विश्वकर्मा मंदिर में हो करके आए हुए हैं, वहाँ पर सब लोगों का जो है बाल भोग जैसे हो रहा है और सब लोगों ने अपना वहाँ से विदाई लिया। बड़ा लंगर चला, सब लोगों को बहुत खिलाया प्रेम से, बड़े भाव से, और सब लोग गदगद हुए। प्रेम श्रद्धा से, भगवान की कृपा से सब जितने भी उनके भक्त हैं, जितने उनके सहयोगी हैं, उनका पूर्ण पूर्ण जो है आत्मा से भगवान सबको आशीर्वाद प्रदान करें, सुखी रहें, समृद्धि रहें, यश रहे, कीर्ति बढ़े और अनेक अनेक जो है परिवार की सुख समृद्धि रहे, यही हम कामना करते हैं।
ਜੈ ਬਾਬਾ।
विश्वकर्मा भगवान की
ਜੈ।
ਅੱਜ ਸਾਡੇ ਵਿੱਚ ਰਾਮ ਗੋਪਾਲ ਜੀ, ਧਰਮ ਜਾਗਰਣ ਪ੍ਰਮੁੱਖ ਪੰਜਾਬ, ਉਹਨਾਂ ਦਾ ਆਣਾ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਕ ਛੋਟੇ ਜਿਹੇ ਏਰੀਏ ਦੇ ਵਿੱਚ ਵੀ ਉਹਨਾਂ ਦਾ ਧਿਆਨ ਹੈ ਕਿ ਇੱਥੇ ਵੀ ਵਿਸ਼ਵਕਰਮਾ ਭਗਵਾਨ ਜੀ ਦਾ ਮੰਦਿਰ ਹੈ। ਉਹ ਪੰਜਾਬ ਪ੍ਰਮੁੱਖ ਹੋਣ ਦੇ ਨਾਤੇ ਉਹ ਇੱਕ ਇੱਕ ਚੀਜ਼ ਦਾ ਧਿਆਨ ਰੱਖਦੇ ਆ ਕਿ ਜਿੱਥੇ ਕੋਈ ਸਾਡੇ ਹਿੰਦੂ ਭਰਾ ਬੈਠੇ ਹੈ, ਜੇ ਉਹਨਾਂ ਦਾ ਕੋਈ ਮੰਦਿਰ ਹੈ ਤੇ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਜਾਂ ਉਹਨਾਂ ਦਾ ਕੋਈ ਡਿਵੈਲਪਮੈਂਟ ਦਾ ਕੰਮ ਹੈ ਤੇ ਉਹ ਕਰਾਉਣ। ਰਾਮ ਗੋਪਾਲ ਜੀ ਦਾ ਜਿਹੜਾ ਜੀਵਨ ਹੈ, ਉਹ ਸਵੈਮ ਸੇਵਕ ਤੋਂ ਸ਼ੁਰੂ ਹੋਇਆ ਹੈ। ਇਸ ਵੇਲੇ ਪੰਜਾਬ ਪ੍ਰਮੁੱਖ ਧਰਮ ਜਾਗਰਣ ਮੰਚ ਦਾ ਕੰਮ ਕਰ ਰਹੇ ਹੈ। ਉਹ ਜਿੰਨੇ ਵੀ ਮੰਦਰਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਤੁਸੀਂ ਦੇਖਦੇ ਹੋ, ਜਿੰਨੇ ਵੀ ਸੰਪਰਕ ਦੇ ਕੰਮ ਦੇਖਦੇ ਹੋ, ਉਹ ਸ਼੍ਰੀ ਰਾਮ ਗੋਪਾਲ ਜੀ ਕਰਦੇ ਆ। ਔਰ ਸਾਡੇ ਵਿੱਚ ਐਡਵੋਕੇਟ ਅਨਿਲ ਸਰੀਨ ਜੀ ਵੀ ਆਏ ਨੇ, ਪ੍ਰਦੇਸ਼ ਮਹਾਮੰਤਰੀ ਬੀਜੇਪੀ, ਔਰ ਸਪੈਸ਼ਲ ਲੁਧਿਆਣੇ ਤੋਂ ਆਏ ਆ। ਉਹ ਕਹਿੰਦੇ ਜੀ, ਮੈਂ ਇਹ ਤੁਹਾਡਾ ਏਰੀਆ ਦਾ ਨਾਮ ਸੁਣਿਆ ਕਿ ਇੱਥੇ ਬੀਜੇਪੀ ਵਾਲੇ ਵਰਕਿੰਗ ਕਰਦੇ ਆ ਤੇ ਮੈਂ ਦੇਖ ਕੇ ਜਾਣਾ ਹੈ। ਤੇ ਅਸੀਂ ਉਹਨਾਂ ਨੂੰ ਇੰਸ਼ੋਰ ਕੀਤਾ ਕਿ ਇੱਥੋਂ ਦੀ ਕੋਈ ਵੋਟ ਕਿਤੇ ਵੀ ਬਾਹਰ ਨਹੀਂ ਜਾਂਦੀ। ਇੱਥੇ ਦੀ ਟੋਟਲ 3228 ਵੋਟਾਂ ਹੈ, ਜਿਸ ਚੋਂ 23 ਤੋਂ 2400 ਵੋਟ ਪੋਲ ਹੁੰਦੀ ਹੈ ਤੇ 2000 ਵੋਟ ਬੀਜੇਪੀ ਨੂੰ ਹੀ ਪੈਂਦੀ ਹੈ, ਉਹ ਵੋਟ ਕਿਸੇ ਹੋਰ ਨੂੰ ਨਹੀਂ ਪੈਂਦੀ। ਇਹ ਜਿਹੜਾ ਮੰਚ ਹੈ, ਹੈ ਤੇ ਧਾਰਮਿਕ ਮੰਚ, ਪਰ ਅਸੀਂ ਹਿੰਦੂ ਸਮਾਜ ਦੇ ਨਾਲ ਜੁੜੇ ਹੋਏ ਹਾਂ। ਰਾਮ ਗੋਪਾਲ ਜੀ ਨੂੰ ਕਹਾਂਗਾ ਕਿ ਦੋ ਸ਼ਬਦ ਕਹਿਣ।
ਜੈਕਾਰਾ ਏ ਵੀਰ ਬਜਰੰਗੀ, ਜੈਕਾਰਾ ਏ ਵੀਰ ਬਜਰੰਗੀ, ਜੈਕਾਰਾ ਏ ਵੀਰ ਬਜਰੰਗੀ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਰਾਜਨ ਜੀ ਅਤੇ ਉਹਨਾਂ ਦੀ ਇਹ ਸਾਰੀ ਟੀਮ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਵਧਾਈਆਂ, ਜਿਨ੍ਹਾਂ ਨੇ ਅੱਜ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸਾਨੂੰ ਸਾਰਿਆਂ ਨੂੰ ਸੱਦਿਆ ਔਰ ਇੱਕ ਬਹੁਤ ਹੀ ਵਧੀਆ ਧਾਰਮਿਕ ਆਯੋਜਨ ਉਹਨਾਂ ਨੇ ਕੀਤਾ। ਔਰ ਇਸ ਤੋਂ ਬੜੀ ਜਿਹੜੀ ਚੀਜ਼ ਦੇਖਣ ਨੂੰ ਆ ਰਹੀ ਹੈ ਕਿ ਬਹੁਤ ਸਾਰੀ ਮਾਤਰਾ ਦੇ ਵਿੱਚ ਆਪਾਂ ਇਸ ਸਾਰੇ ਕਾਰਜਕ੍ਰਮ ਨੂੰ ਦੇਖਣ ਲਈ ਆਏ ਹਾਂ, ਭਗਵਾਨ ਵਿਸ਼ਵਕਰਮਾ ਜੀ ਦੇ ਮੰਦਿਰ ਦੇ ਵਿੱਚ ਮੱਥਾ ਟੇਕਣ ਆਏ ਹਾਂ, ਉਹਨਾਂ ਦਾ ਆਸ਼ੀਰਵਾਦ ਲੈਣ ਆਏ ਹਾਂ। ਅਸੀਂ ਸਾਰੇ ਜਾਣਦੇ ਹਾਂ ਕਿ ਭਗਵਾਨ ਵਿਸ਼ਵਕਰਮਾ ਜੀ ਨੇ ਇਹ ਸਾਰੀ ਸ੍ਰਿਸ਼ਟੀ ਰਚਾਈ ਹੈ। ਅੱਜ ਜੋ ਕੁਝ ਵੀ ਸਾਨੂੰ ਨਜ਼ਰ ਆ ਰਿਹਾ, ਉਹ ਸਭ ਉਹਨਾਂ ਦੀ ਰਚਨਾ ਹੈ। ਔਰ ਅੱਜ ਇੱਥੇ ਜਿਹੜੇ ਵੀ ਲੋਕ ਬੈਠੇ ਨੇ, ਅਸੀਂ ਵੀ ਉਹ ਰਚਨਾ ਕਰਨ ਵਾਲੇ ਹਾਂ। ਕੋਈ ਵੀ ਮਕਾਨ ਬਣਦਾ ਹੈ, ਕੋਈ ਵੀ ਸ਼ਹਿਰ ਬਣਦਾ ਹੈ, ਤਾਂ ਉਸ ਨੂੰ ਬਣਾਉਣ ਵਾਲੇ ਕੌਣ ਲੋਕ ਹੈ?
ਕੌਣ ਲੋਕ ਹੈ ਸਾਰੇ? ਵਿਸ਼ਵਕਰਮਾ ਜੀ ਦੇ ਉਪਾਸਕ ਨੇ। ਉਹ ਮਿਸਤਰੀ ਦਾ ਕੰਮ ਕਰਦਾ ਹੋਵੇ, ਲੋਹੇ ਦਾ ਕੰਮ ਕਰੇ, ਲੋਹਾਰ ਦਾ ਕਰੇ, ਬੜ੍ਹਈ ਦਾ ਕਰੇ, ਪੱਥਰ ਲਗਾਉਣ ਦਾ ਕਰੇ, ਕੋਈ ਵੀ ਕੰਮ ਕਰਦਾ ਹੈ, ਉਹ ਵਿਸ਼ਵਕਰਮਾ ਜੀ ਦੀ ਹੀ ਵੰਸ਼ਜ ਨੇ ਜਿਹੜੇ ਕਿ
ਮੈਂ ਸਲੀਮ ਸਾਹਿਬ ਨੂੰ ਕਹਾਂਗਾ ਕਿ ਦੋ ਸ਼ਬਦ ਕਹਿਣ।
ਰਲਨ ਜੀ ਔਰ ਮਲਨ ਜੀ ਔਰ ਉਹਨਾਂ ਦੇ ਸਾਥੀ ਔਰ ਸਾਡੇ ਬਹੁਤ ਹੀ ਸ਼ਰਧੇਯ ਧਰਮ ਜਾਗਰਣ ਪੰਜਾਬ ਦੇ ਪ੍ਰਮੁੱਖ ਆਦਰਨੀਯ ਰਾਮ ਗੋਪਾਲ ਜੀ ਤੇ ਮੇਰੇ ਭੈਣੋ ਤੇ ਭਰਾਓ, ਸਭ ਤੋਂ ਪਹਿਲਾਂ ਤੇ ਅੱਜ ਵਿਸ਼ਵਕਰਮਾ ਜੀ ਦੇ ਇਸ ਜਨਮ ਦਿਹਾੜੇ ਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਮਾਨਯ ਰਾਮ ਗੋਪਾਲ ਜੀ ਦੇ ਬੋਲਣ ਤੋਂ ਬਾਅਦ ਮੇਰੇ ਕੋਲ ਬੋਲਣ ਨੂੰ ਤੇ ਕੁਝ ਬਚਦਾ ਨਹੀਂ, ਲੇਕਿਨ ਹੁਕਮ ਹੋਇਆ ਤੇ ਦੋ ਸ਼ਬਦ ਸਾਂਝੇ ਕਰਾਂਗਾ। ਅਸੀਂ ਸਾਰੇ ਅੱਜ ਵਿਸ਼ਵਕਰਮਾ ਜੀ ਦੇ ਇਸ ਉਤਸਵ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ। ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਇੱਕ ਸ੍ਰਿਸ਼ਟੀ ਦੇ ਰਚੇਤਾ, ਅਸੀਂ ਸਾਰੇ ਵਿਸ਼ਵਕਰਮਾ ਜੀ ਨੂੰ ਪੂਜਦੇ ਹਾਂ। ਅੱਜ ਇਹ ਉਹਨਾਂ ਦੀ ਹੀ ਦੇਣ ਹੈ ਕਿ ਇਹ ਦੁਨੀਆ ਵਸੀ ਹੋਈ ਹੈ। ਚਾਹੇ ਮਕਾਨ ਬਣੇ ਨੇ, ਚਾਹੇ ਕੁਛ ਹੈ, ਹਰ ਤਰ੍ਹਾਂ ਦਾ ਨਿਰਮਾਣ ਜਿਹੜਾ ਹੈਗਾ ਉਹਨਾਂ ਦੇ ਪ੍ਰਤਾਪ ਦੇ ਨਾਲ ਹੈ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੈ। ਔਰ ਜਿਵੇਂ ਰਾਮ ਗੋਪਾਲ ਜੀ ਨੇ ਦੱਸਿਆ, ਸਾਡੀ ਸੰਸਕ੍ਰਿਤੀ ਜਿਹੜੀ ਹੈਗੀ ਹੈ, ਸਾਡਾ ਜਿਹੜਾ ਸਨਾਤਨ ਹੈਗਾ, ਉਹ ਦੁਨੀਆ ਦਾ ਸਭ ਤੋਂ ਪੁਰਾਣਾ ਸਨਾਤਨ। ਅਸੀਂ ਕਿਹੜੇ ਵੇਲੇ ਦੀ ਗੱਲ ਕਰਦੇ ਹਾਂ ਕਿ ਜਿਸ ਵੇਲੇ ਵਿਸ਼ਵਕਰਮਾ ਜੀ ਨੇ ਸਾਰੀ ਦੁਨੀਆ ਨੂੰ ਰਚਾਇਆ ਸੀ, ਸ੍ਰਿਸ਼ਟੀ ਨੂੰ ਰਚਾਇਆ ਸੀ। ਔਰ ਉਹੀ ਸਨਾਤਨ ਖਤਰੇ 'ਚ ਹੈ। ਲੇਕਿਨ ਤੁਹਾਡੇ ਸਾਰੇ ਸਾਥੀਆਂ ਦੇ ਨਾਲ, ਜਿਸ ਤਰੀਕੇ ਨਾਲ ਮਲਨ ਸਾਹਿਬ ਔਰ ਉਹਨਾਂ ਦੀ ਟੀਮ ਨੇ ਹਰ ਸਾਲ ਇਸ ਦਿਹਾੜੇ ਤੇ ਆਯੋਜਨ ਕਰਦੇ ਨੇ ਔਰ ਪ੍ਰਭੂ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜਨ ਦਾ ਇੱਕ ਪ੍ਰਯਾਸ ਕਰਦੇ ਆ, ਤੇ ਸਾਡਾ ਵੀ ਫਰਜ਼ ਬਣਦਾ ਕਿ ਆਪਣੇ ਗੁਰੂਆਂ ਨੂੰ, ਪੈਗੰਬਰਾਂ ਨੂੰ ਅਸੀਂ ਆਪਣੇ ਨਾਲ ਜੋੜ ਕੇ ਰੱਖੀਏ, ਉਹਨਾਂ ਦੇ ਦਿਖਾਏ ਰਸਤੇ ਤੇ ਚੱਲੀਏ।
ਇਹ ਸਰੀਨ ਸਾਹਿਬ, 28ਵਾਂ ਵਿਸ਼ਵਕਰਮਾ ਦਿਵਸ ਇੱਥੇ ਮਨਾਇਆ ਜਾ ਰਿਹਾ ਹੈ ਤੇ ਮੰਦਰ ਨਿਰਮਾਣ ਦਾ ਇਹ ਪਹਿਲਾ ਹੈ। ਇਹ 27 ਸਾਲ ਇਹਨਾਂ ਨੇ ਬੜਾ ਸੰਘਰਸ਼ ਕੀਤਾ ਹੈ। 13 ਸਾਲ ਪਹਿਲਾਂ 2013 ਚ ਇਹਨਾਂ ਨੇ ਜ਼ਮੀਨ ਲਈ ਸੀ, ਪਰ ਮੰਦਰ ਨਿਰਮਾਣ ਨਹੀਂ ਹੋ ਪਾਇਆ, ਕਿਉਂਕਿ ਪਿੱਛੇ ਕੁਝ ਅਦਰ ਕਾਸਟ ਦੇ ਲੋਕ, ਜਿਨ੍ਹਾਂ ਦਾ ਆਪਾਂ ਨੂੰ ਸਾਰਿਆਂ ਨੂੰ ਖਤਰਾ ਹੈ, ਉਹਨਾਂ ਦੀ ਸਭ ਤੋਂ ਵੱਡੀ ਸੰਸਥਾ ਇੱਥੇ ਹੀ ਹੈ, ਬਿਲਕੁਲ ਬੈਕ ਤੇ ਹੈ। ਤੇ ਉਹ ਸਾਨੂੰ ਉਹਨਾਂ ਨੇ ਬੜਾ ਡਿਸਟਰਬ ਕੀਤਾ, ਪਰ ਸਾਡਾ ਪਾਰਟੀ ਨੇ ਤੇ ਬੜੇ ਲੀਡਰਾਂ ਨੇ ਸਾਡਾ ਸਾਥ ਦਿੱਤਾ ਸੀ, ਅਸੀਂ ਉਹਨੂੰ ਕੰਪਲੀਟ ਕੀਤਾ ਹੈ। ਇਹ ਇੱਕ ਜਿਹੜੀ ਸੰਸਥਾ ਹੈਗੀ ਹੈ, ਇਹ ਇੱਕ ਮੰਜਾ ਲਾ ਕੇ ਤੇ ਉਹਦੇ ਉੱਤੇ ਫੋਟੋ ਰੱਖ ਕੇ ਇਹਨਾਂ ਨੇ ਤੇ ਵਿਸ਼ਵਕਰਮਾ ਤੇ ਭਗਵਾਨ ਦੀ ਪੂਜਾ ਸ਼ੁਰੂ ਕੀਤੀ ਸੀ। ਤੇ ਉਹ ਉੱਥੋਂ ਸ਼ੁਰੂ ਹੋਏ ਹੈ ਤੇ ਅੱਜ ਇਹ ਮੰਦਰ ਨਿਰਮਾਣ ਤੱਕ ਪਹੁੰਚੇ ਹੈ। ਇਹਨਾਂ ਸਾਰੇ ਮੈਂਬਰਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਲਗਾਤਾਰ, ਅਸੀਂ ਵੀ ਇਹਨਾਂ ਨਾਲ 4-5 ਸਾਲ ਤੋਂ ਜੁੜੇ ਹਾਂ, ਤਾਂ ਲਗਾਤਾਰ ਵਿਸ਼ਵਕਰਮਾ ਭਗਵਾਨ ਜੀ ਦਾ ਦਿਵਸ ਬੜੀ ਹੀ ਸ਼ਰਧਾ ਨਾਲ, ਬੜੇ ਹੀ ਉਤਸ਼ਾਹ ਨਾਲ ਮਨਾਉਂਦੇ ਆ। ਇੱਥੇ ਪੂਰਾ ਸਾਰਾ ਏਰੀਆ ਹੀ ਇੱਥੇ ਆਉਂਦਾ ਹੈ। ਉਹ ਸਾਰਾ ਏਰੀਆ ਸੇ ਮੰਦਰ ਵੀ ਇੱਥੇ ਆਉਂਦਾ ਹੈ। ਇਹ ਅੰਦਰ ਸੁਸਾਇਟੀ ਦਾ ਮੰਦਰ ਹੈ, ਕਿਸੇ ਪਰਸਨਲ ਮੰਦਰ ਨਹੀਂ ਹੈ। ਇੱਥੇ ਕੋਈ ਜਿਹੜਾ ਮਰਜ਼ੀ ਆਏ, ਜੋ ਮਰਜ਼ੀ।
ਸਾਡੇ ਨਾਲ ਅੱਜ ਇੱਥੇ ਮੁੱਖ ਅਤਿਥੀ ਪਹੁੰਚੇ ਨੇ ਰਾਮ ਗੋਪਾਲ ਜੀ। ਜੈ ਬਾਬਾ ਵਿਸ਼ਵਕਰਮਾ ਜੀ, ਰਾਮ ਗੋਪਾਲ ਜੀ।
ਜੈ ਬਾਬਾ ਵਿਸ਼ਵਕਰਮਾ ਜੀ, ਬਹੁਤ ਸ਼ੁਭਕਾਮਨਾਵਾਂ ਜੀ ਅੱਜ।
ਮੈਂ ਕਿਹਾ ਜੀ, ਸਾਡੇ ਰਾਜਨ ਮੱਲਨ ਜੀ ਵੱਲੋਂ ਇੱਥੇ ਸਹਿਯੋਗ ਨਾਲ ਔਰ ਬਾਬਾ ਜੀ ਦੇ ਆਸ਼ੀਰਵਾਦ ਨਾਲ ਜਿਹੜਾ ਮੰਦਿਰ ਦੀ ਇੱਥੇ ਇਸ ਸਾਲ ਦਾ ਪਹਿਲਾ ਮੰਦਿਰ ਦਾ, ਉਹਦਾ 28ਵਾਂ ਹੈ ਔਰ ਪਹਿਲਾ ਜਿਹੜਾ ਇੱਥੇ ਐਡਾ ਵੱਡਾ ਮੰਚ ਤਿਆਰ ਕੀਤਾ ਗਿਆ ਔਰ ਬਾਬਾ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਉਪਰਾਲਾ ਹੈ ਔਰ ਖਾਸ ਤੌਰ ਤੇ ਬਾਬਾ ਵਿਸ਼ਵਕਰਮਾ ਜੀ ਦਾ ਪ੍ਰਕਾਸ਼ ਦਿਹਾੜਾ ਤਾਂ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈ। ਔਰ ਲੇਕਿਨ ਅੱਜ ਜਿਸ ਤਰ੍ਹਾਂ ਦਾ ਉਪਰਾਲਾ ਕੀਤਾ ਹੈ ਔਰ ਸਾਰੇ ਵਿਸ਼ਵਕਰਮਾ ਜੀ ਦੀ ਪੂਜਾ ਕਰਨ ਵਾਲੇ, ਵਿਸ਼ਵਕਰਮਾ ਜੀ ਦਾ ਕੰਮ ਕਰਨ ਵਾਲੇ ਇੱਥੇ ਸਾਰੇ ਲੋਕ ਆਏ ਹੋਏ ਨੇ, ਬੜੇ ਉਤਸ਼ਾਹ ਦੇ ਨਾਲ ਇਹ ਸਾਰਾ ਕਾਰਜਕ੍ਰਮ ਮਨਾ ਰਹੇ ਹਾਂ। ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ, ਬਹੁਤ ਅੱਛਾ ਉਪਰਾਲਾ ਹੈ।
ਓਕੇ।